ਨਾ ਕਿੱਥੇ ਚੱਲੀ ਆ? ਬਾਹਰ ਕੋਈ ਮੱਝ ਖਰੀਦਣ ਵਾਲਾ, ਤੂੰ ਕੀ ਕਰਨ ਜਾਣਾ ਬਾਹਰ?
ਕੀ ਆ? ਹਾਏ ਹਾਏ ਭਾਬੀ ਜੀ, ਅੰਦਰ ਮੈਨੂੰ ਨਾ ਘਬਰਾਹਟ ਜੀ ਬੜੀ ਹੋਣ ਦੀ ਤੇ ਮੈਂ ਕਿਹਾ ਚੱਲ ਘੜੀ ਕੁ ਬਾਹਰ ਫਿਰ ਕੇ ਆਉਣੀ ਆ।
ਨਹੀਂ, ਬਹੁਤ ਚੰਗਾ ਲੱਗਦਾ ਬਾਹਰ ਕੋਈ ਆਇਆ ਹੋਵੇ। ਚੱਲ ਅੰਦਰ ਚੱਲੀ।
ਚਲ ਕੋਈ ਨਹੀਂ, ਮੈਂ ਬਾਅਦ ਵਿੱਚ ਚੱਲ ਜਾਂਗੀ।
ਚੱਲ ਠੀਕ ਆ ਫਿਰ ਹੈਂ।
ਠੀਕ ਆ ਜੀ।
ਮੈਂ ਚੱਲਦਾ ਵਾਂ।
ਠੀਕ ਆ।
ਮੁੰਡਾ ਕਿੱਥੇ ਆ?
ਮੁੰਡਾ ਡਿਆ ਸੀ ਪਹਿਲਾਂ ਤਾਂ ਰੋਣ ਡਿਆ ਸੀ ਤੇ ਰੋਟੀ ਖਵਾਲੀ, ਨਵਾਲਿਆ ਧਵਾਲਿਆ ਤੇ ਹੁਣ ਸੌਂ ਗਿਆ ਵਾ।
ਹੂੰ। ਚੱਲ ਚੰਗਾ, ਨਾਲੇ ਅੱਜ ਐਤਵਾਰ ਆ, ਰੈਸਟ ਕਰ ਲੂਗਾ, ਸਵੇਰੇ ਫੇਰ ਸਕੂਲੇ ਜਾਣਾ।
ਚਲੋ ਤਾਂ ਹੀ ਤੇ ਮੈਂ ਵੀ ਸਵਾਲਤਾ, ਮੈਂ ਕਿਹਾ ਫਿਰ ਧੁੱਪੇ ਖੇਡਦਾ ਰਹਿੰਦਾ ਵਾ ਤਾਂ ਬਿਮਾਰ ਹੋ ਜਾਊਗਾ।
ਹੂੰ। ਆਹੋ ਵਧੀਆ।
ਤੇ ਕਿੱਦਾਂ ਮੱਝ ਵੱਲ ਜਿੱਧਰ ਗਏ?
ਮੱਝ ਤੇ ਮਿਲੀ ਉਹ ਤੇ ਪਰ ਮਹਿੰਗੀ ਮਿਲੀ ਉੱਦਾਂ।
ਹੂੰ, ਜ਼ਿਆਦਾ ਤਾਂ ਨਹੀਂ ਮਹਿੰਗੀ?
ਪੈਂਤਾਲੀ ਕੁ ਹਜ਼ਾਰ ਦੀ।
ਇੰਨੇ ਪੈਸੇ ਬਣ ਜਾਣਗੇ ਸਾਡੇ ਕੋਲ?
ਪੈਸੇ ਤੇ ਚੱਲ ਮੈਂ ਆਉਂਦਿਆਂ ਸੁਨਿਆਰੇ ਕੋਲ ਵੀ ਹੋਇਆ ਫਿਰ।
ਹਾਂ।
ਉਹਨੂੰ ਮੈਂ ਇਦਾਂ ਵੀਹ ਕੁ ਹਜ਼ਾਰ ਰੁਪਏ ਚਾਹੀਦਾ, ਆਂਦਾ ਕੋਈ ਨਹੀਂ, ਜਦੋਂ ਮਰਜ਼ੀ ਲੈ ਜਾਇਓ।
ਅੱਛਾ ਅੱਛਾ।
ਤੇ ਦੋਧੀ ਨੂੰ ਵੀ ਕਹਿ ਆਇਆ ਰੁਪਈਆ ਦਸ ਹਜ਼ਾਰ, ਉਹ ਆਂਦਾ ਕੋਈ ਨਹੀਂ, ਲੈ ਜੀ ਦਸ ਹਜ਼ਾਰ ਰੁਪਈਆ।
ਆਹੋ ਚੱਲ ਫਿਰ ਵਧੀਆ।
ਹੈਂ ਤੀਹ ਤੇ ਬਾਕੀ ਕੋਈ ਮੇਰੇ ਕੋਲ ਹੈਗਾ ਕੋਈ ਪੰਦਰਾਂ ਕੁ ਹਜ਼ਾਰ ਰੁਪਈਆ, ਚੱਲ ਮੱਝ ਦਾ ਤਾਂ ਸਰ ਜੂਗਾ।
ਵੇਖਣੀ ਸੀ ਫਿਰ ਰੇਟ ਕਰਨ ਤੋਂ ਪਹਿਲਾਂ ਚਵਾ ਚਵੂ ਕੇ ਵੀ ਵੇਖ ਲੈਣੀ।
ਵੇਖ ਲਾਂਗੇ ਹੁਣ, ਸਾਈ ਸਫਾਈ ਤੇ ਕਰ ਆਇਆ ਮੈਂ।
ਅੱਛਾ।
ਜੇ ਤੇ ਦੁੱਧ ਅੱਠ ਕਿਲੋ ਨੇ ਕਿਹਾ ਸੀ, ਮੈਂ ਜੇ ਤੇ ਉਹਨਾਂ ਕੋਲ ਹੋਇਆ ਤੇ ਫਿਰ ਠੀਕ ਆ।
ਹਾਂ।
ਉਹ ਆਡੇ ਤੇ ਆਇਆ ਤੇ ਉਹ ਮੋਟਰਸਾਈਕਲ ਖਰਾਬ ਹੋ ਗਿਆ।
ਅੱਛਾ ਅੱਛਾ। ਦੱਸ।
ਤੇ ਉਹ ਹੁਣ ਪਤਾ ਨਹੀਂ ਉੱਥੇ ਕਿੰਨੇ ਲੱਗਣੇ ਆ। ਉਹ ਹੁਣ ਉੱਥੇ ਲਾ ਕੇ ਆਇਆ ਈ ਉਹ, ਤੇ ਉੱਥੋਂ ਫਿਰ ਕਿਸੇ ਨੂੰ ਹੱਥ ਦਿੱਤਾ ਤੇ ਬਹਿ ਕੇ ਤੇ ਪਿੰਡ ਆਣ ਕੇ ਉਤਰਿਆ।
ਉਹ ਵੀ ਕਿਤੇ ਬਣਾਉ, ਕਿਤੇ ਨਾ ਕਿਤੇ ਜਾਣਾ ਆਉਣਾ ਤੇ ਪੈ ਜਾਂਦਾ ਵਾ, ਤਾਂ ਰੋਜ਼ ਕਿਹਦੀ ਚੀਜ਼ ਮੰਗਣੀ ਹੁੰਦੀ।
ਉਹ ਚੈਨ ਜੀ ਟੁੱਟ ਕੇ ਵਿੱਚ ਫਸ ਗਈ, ਉਹ ਆਂਦਾ ਘੜੀ ਲੱਗਣੀ ਆ। ਮੈਂ ਕਿਹਾ ਯਾਰ ਤੂੰ ਇਹਨੂੰ ਕਰਦੀ ਤੇ ਮੈਂ ਲੈ ਜਾਊਂਗਾ ਮੁੜ ਕੇ ਆ।
ਫਿਰ ਪਾਣੀ ਲਿਆਵਾਂ ਫਿਰ?
ਪਾਣੀ ਪੁਤਾਣੀ ਤੇ ਪੀਤਾ ਵਾ, ਕੋਈ ਗੱਲ ਨਹੀਂ।
ਹੂੰ।
ਹੂੰ, ਹੋਰ?
ਹੋਰ ਵਧੀਆ ਬਸ। ਤਾਂ ਆਹੋ, ਮੈਂ ਮੱਝਾਂ ਵੱਲ ਝਾਤੀ ਮਾਰ ਕੇ ਆਈ ਆਂ।
ਹਵੇਲੀ ਗਈ ਆ? ਪਾਣੀ ਪੂਣੀ ਡਾਹੀ ਆ ਕਿ ਨਹੀਂ?
ਪਾਣੀ ਵੀ ਡਾਹ ਈ।
ਚੱਲ ਵਧੀਆ ਕੀਤਾ ਜੀ। ਚੱਲ ਮੈਂ ਸੋਚਿਆ ਕਿ ਅੱਠ ਕੁ ਕਿਲੋ ਦੁੱਧ ਕਹਿੰਦਾ ਸੇਵਾ ਸੁਵਾ ਕਰਾਂਗੇ, ਦਸ ਕਿਲੋ ਕਰ ਜੂਗੀ। ਚੱਲ ਮੁੰਡਾ ਖਾਇਆ ਪੀਆ ਕਰੂਗਾ, ਕੋਈ ਦੋ ਚਾਰ ਕਿਲੋ ਵਿੱਚੋਂ ਦੇ ਦਿਆ ਕਰਾਂਗੇ, ਲੋਡ ਕਰ ਦਿਆ ਕਰਾਂਗੇ।
ਕੋਈ ਨੀ, ਟਾਈਮ ਪਾਸ ਤਾਂ ਹੁਣ ਕਰਨਾ ਹੀ ਪੈਣਾ, ਹੁਣ ਕਰੇ ਵੀ ਬੰਦਾ ਕੀ।
ਆਹੋ, ਚੱਲ ਮੈਂ ਮੜ ਜਾ ਫਿਰ ਉਧਰੋਂ ਜਰਾ ਕੁ ਜਾਵਾਂ ਪੈਲੀ ਵੱਲੋਂ, ਪਾਣੀ ਧਾਣੀ ਵੇਖਵਾਂ, ਬੱਤੀ ਆਉਣ ਡਈ ਆ।
ਕੋਈ ਨੀ, ਵੇਖ ਆਓ।
ਹੈਂ?
ਵੇਖ ਆਓ, ਵੇਖ ਆਓ।
ਮੈਂ ਉਹਨਾਂ ਨਾਲ ਗਰਮੀ ਬੜੀ ਲੱਗਣ ਦੀ, ਨਾਲੇ ਮੋਟਰ ਤੋਂ ਨਹਾਵਾਂ ਜਰਾ ਕੁ ਮੈਂ।
ਠੀਕ ਆ, ਠੀਕ ਆ। ਚੱਲ ਮੱਝ ਲਈ ਜਾਏਗੀ, ਨਾਲੇ ਆਪ ਆਰੇ ਲੱਗੇ ਰਵਾਂਗੇ, ਓਦਾਂ ਤਾਂ ਸਾਰਾ ਦਿਨ ਵਿਹਲਿਆਂ ਦਾ ਲੰਘਦਾ ਵੀ ਨੀ ਗਾ।
ਮੇਰੀ ਗੱਲ ਸੁਣ, ਸੱਚ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕਰੋ।
ਜਿੱਥੇ ਮੈਂ ਮੱਝ ਨਹੀਂ ਲੈਣ ਗਿਆ, ਉੱਥੇ ਪਤਾ ਨਹੀਂ ਮੈਨੂੰ ਕਿਉਂ ਆਪਣਾਪਨ ਜਿਹਾ ਲੱਗਦਾ ਸੀ, ਮੇਰਾ ਦਿਲ ਹੀ ਨਾ ਕਰੇ ਉੱਥੋਂ ਆਉਣ ਨੂੰ।
ਆਹ। ਆਪਣਾ ਪਾਣੀ, ਇਹ ਕਿੱਦਾਂ ਦੀ ਗੱਲ?
ਪਤਾ ਨਹੀਂ ਕੀ ਚੱਕਰ ਸੀ।
ਹਾਂ।
ਮੈਨੂੰ ਐਂ ਲੱਗੇ ਜਿੱਦਾਂ ਇੱਥੇ ਕੋਈ ਨਾ ਕੋਈ ਆਪਣਾ ਹੁੰਦਾ ਵਾ।
ਹਾਏ ਹਾਏ, ਇਹ ਕਿੱਦਾਂ ਦੇ ਖਿਆਲ ਆਉਂਦੇ ਨੇ?
ਉਦਾਂ ਹੀ ਪਤਾ ਨਹੀਂ ਕੀ ਗੱਲ ਸੀ, ਫਿਰ ਮੈਂ ਆ ਗਿਆ। ਮੈਨੂੰ ਐਵੇਂ ਲੱਗੇ ਵੀ ਜਿੱਦਾਂ ਮੈਂ ਪਹਿਲਾਂ ਵੀ ਇੱਥੇ ਆਉਂਦਾ ਜਾਂਦਾ ਵਾਂ ਤੇ ਮੈਨੂੰ ਬੜਾ ਵਧੀਆ ਜਿਹਾ ਥਾਂ ਲੱਗਾ।
ਉਦਾਂ ਹੀ ਕਈਆਂ ਦਾ ਸੁਭਾਅ ਹੀ ਇਸ ਤਰ੍ਹਾਂ ਦਾ ਹੁੰਦਾ, ਵੇਖ ਕੇ ਖੁਸ਼ ਹੋ ਜਾਂਦੇ ਆ ਤੇ ਕਈ ਸੜੇ ਮੱਥੇ ਦਿਖਦੇ ਨੇ ਅੱਗੋਂ।
ਕੋਈ ਧਰਤੀ ਏਦਾਂ ਦੀ ਹੁੰਦੀ ਆ।
ਆਹ ਨਹੀਂ, ਕੋਈ ਏਦਾਂ ਹੀ ਲੱਗਦਾ ਵਾ।
ਚੱਲ ਆਉਂਦਾ ਹੀ ਫਿਰ ਮੈਂ ਹੈਂ।
ਕੋਈ ਨੀ, ਕੋਈ ਨੀ।
ਹਾਏ ਹਾਏ, ਮੈਂ ਤੇ ਮੰਮੀ ਥੱਕ ਹੀ ਗਈ। ਇੰਨਾ ਕੰਮ ਵਾ ਨਾ ਸਾਰਾ ਵੀ ਰੋਟੀ ਪਕਾ ਕੇ ਖਾਣੀ ਪੈਣੀ ਤੇ ਸਫਾਈਆਂ ਵੀ ਕਰਨੀਆਂ ਪੈਣੀਆਂ।
ਮੈਂ ਤੇ ਅੱਗੇ ਹੀ ਵੇਖਣ ਡਈ ਆ ਵੀ ਇਹ ਤਾਂ ਵਿਚਾਰੀ ਥੱਕ ਜਾਂਦੀ ਆ, ਤੇ ਜੀਵਨ ਕੋਈ ਮੈਨੂੰ ਕੰਮ ਦੱਸ ਦਿਆ ਕਰ, ਬੈਠੀ ਬੈਠੀ ਕਰਾਂ।
ਦੱਸ ਹਾਂ, ਤੁਹਾਨੂੰ ਮੈਂ ਕੀ ਕੰਮ ਦੱਸਾਂ? ਤੁਹਾਡੇ ਬੈਠਿਆਂ ਦਾ ਮੈਨੂੰ ਬੜਾ ਸੁੱਖ ਵਾ, ਠੀਕ ਆ ਨਾ? ਤੁਸੀਂ ਨਹੀਂ ਕਰਨਾ ਕੁਛ ਵੀ।
ਚੱਲ ਕਿ ਸਬਜ਼ੀ ਕੱਟਦਾ ਕਿਤੇ ਆਟਾ ਹੀ ਗੁੰਨਦਾ ਹੌਲੀ ਹੌਲੀ।
ਗਰਮੀ ਬੜੀ ਆ, ਕੀ ਸਬਜ਼ੀ ਕੱਟਣੀ ਆ? ਕੋਈ ਗੱਲ ਨਹੀਂ, ਜਦੋਂ ਬੰਦਾ ਕਰਨ ਲੱਗਦਾ ਫਿਰ ਝੱਟ ਕਰ ਲਈਦਾ ਵਾ। ਤੁਸੀਂ ਐਵੇਂ ਹੀ।
ਚੱਲ ਮੈਂ ਹੁਣ ਮੈਂ ਤੈਨੂੰ ਇੱਕ ਸਲਾਹ ਦੱਸਾਂ।
ਕਿਹੜੀ ਸਲਾਹ ਦੇਣੀ ਆ?
ਮੁੰਡੇ ਦਾ ਵਿਆਹ ਕਰ ਲੈ।
ਮੁੰਡੇ ਦਾ ਵਿਆਹ?
ਆਹੋ।
ਹਾਏ ਹਾਏ, ਕਿੱਦਾਂ ਦੀਆਂ ਗੱਲਾਂ ਕਰਦੇ ਜੇ ਤੁਸੀਂ? ਅਜੇ ਕੱਲ ਮੇਰੀ ਧੀ ਇਦਾਂ ਹੋਈ ਆ ਤੇ ਲੋਕੀ ਕੀ ਕਹਿਣਗੇ ਮੈਨੂੰ? ਹੈਂ?
ਨਹੀਂ, ਲੋਕਾਂ ਦੀਆਂ ਧੀਏ ਨਹੀਂ ਸੁਣੀ ਦੀਆਂ, ਲੋਕੀ ਬੜਾ ਕੁਛ ਆਂਦੇ ਨੇ, ਕਿਤੇ ਗਾਂਹ ਆਪਣਾ ਅੱਗਾ ਨੀ ਉਹ ਵਧਾਉਣਾ।
ਗੱਲ ਤੇ ਠੀਕ ਵਾ, ਪਰ ਨਾ ਮੁੰਡੇ ਨੇ ਨਹੀਂ ਮੰਨਣਾ।
ਨਹੀਂ, ਤੂੰ ਮਾਂ ਵੈਂ, ਤੂੰ ਮਨਾ ਸਕਨੀ ਆ।
ਕੋਈ ਗੱਲ ਨਹੀਂ, ਕਹੂੰਗੀ ਤੇ ਸਹੀ ਮੈਂ ਜੇ ਮੰਨ ਗਿਆ ਤੇ। ਪਰ ਮੇਰੀ ਗੱਲ ਸੁਣੋ ਹਾਂ, ਅਜੇ ਇਹ ਕੰਮ ਚੰਗਾ ਲੱਗਦਾ ਵਾ? ਤੁਸੀਂ ਵੀ ਸਿਆਣੇ ਜੇ।
ਚੱਲ ਹੋਰ ਦਸ ਪੰਦਰਾਂ ਦਿਨ ਠਹਿਰ ਜਾ, ਮੈਂ ਕਦੋਂ ਆਖਿਆ ਵੀ ਅੱਜ ਹੀ ਕਰ।
ਪਤਾ ਕੀ ਗੱਲ ਆ, ਉਹਨਾਂ ਦੀ ਕੁੜੀ ਲੱਭੀ ਨੀ ਗੀ ਤੇ ਜੇ ਮੈਂ ਵਿਆਹ ਧਰ ਕੇ ਬਹਿ ਗਈ ਤੇ ਅਗਲਿਆਂ ਤੇ ਝੱਟ ਇੱਥੇ ਆਉਣ ਵੜਨਾ ਵਾ ਵੀ ਸਾਡੀ ਧੀ ਲੱਭੀ ਨੀ ਤੇ ਨੇ ਵਿਆਹ ਧਰ ਲਿਆ ਵਾ। ਤੁਹਾਨੂੰ ਕੀ ਪਤਾ ਵਾ ਉਹਨਾਂ ਦੀ ਜ਼ਬਾਨਾਂ ਪਤਾ ਕਿਹੜੀ ਕਿਹੜੀਆਂ ਵਾ? ਐ ਗਿੱਠੇ ਗਿੱਠੇ ਜਿਹੜੀਆਂ ਲੰਮੀਆਂ ਜ਼ਬਾਨਾਂ ਵਾ। ਲੜ ਕੇ ਗਏ ਸੀ ਦੋਵੇਂ ਜੀ ਆਣ ਕੇ ਮੇਰੇ ਨਾਲ, ਤੁਹਾਨੂੰ ਕੀ ਪਤਾ ਕਿੰਨਾ ਕੁਝ ਬੋਲ ਕੇ ਗਏ ਆ, ਤੇ ਉਹਨਾਂ ਤੇ ਫੇਰ ਆ ਜਾਣਾ ਉਸੇ ਵੇਲੇ। ਠੀਕ ਆ ਨਾ?
ਹਾਂ, ਗੱਲ ਤਾਂ ਤੇਰੀ ਵੀ ਠੀਕ ਵਾ, ਪਰ ਤੇਰੇ ਵੱਲ ਵੇਖ ਕੇ ਮੈਨੂੰ ਦੁੱਖ ਬੜਾ ਆਉਂਦਾ ਈ।
ਚੱਲ ਕੋਈ ਨੀ, ਕੀ ਕਰਨਾ ਫਿਰ, ਕੱਟਣਾ ਹੀ ਪੈਣਾ ਹੁਣ ਇਹ ਟਾਈਮ। ਲਿਆਵਾਂ ਤੁਹਾਡੇ ਵਾਸਤੇ ਰੋਟੀ ਫਿਰ?
ਮੇਰੀ ਰੋਟੀ ਦੀ ਕੋਈ ਗੱਲ ਨਹੀਂ, ਮੈਂ ਰੋਟੀ ਠਹਿਰ ਕੇ ਵੀ ਖਾ ਲਾਂਗੀ। ਤੂੰ ਭਲਾ ਮੁੰਡੇ ਨਾਲ ਗੱਲ ਕਰਕੇ ਤੇ ਵੇਖ ਕੀ ਆਂਦਾ ਈ।
ਅੱਛਾ, ਮੁੰਡੇ ਨਾਲ ਤਾਂ ਨਹੀਂ ਮੇਰੇ ਕੋਲ ਗੱਲ ਹੁੰਦੀ ਅਜੇ, ਤੇ ਏਦਾਂ ਕਰਨੀ ਆ, ਮੈਂ ਇਹਨਾਂ ਨਾਲ ਗੱਲ ਕਰਕੇ ਵੇਖ ਲੈਣੀ ਆ, ਠੀਕ ਆ ਨਾ?
ਆਹੋ, ਚੱਲ ਉਹਦੇ ਨਾਲ ਹੀ ਕਰਕੇ ਵੇਖ ਲੈ ਵਿਚਾਰੇ ਨਾਲ।
ਤੇ ਆਹੋ, ਵੇਖੋ ਕੀ ਸਲਾਹ ਦਿੰਦੇ ਆ, ਫਿਰ ਦੱਸਣੀ ਆ ਤੁਹਾਨੂੰ ਮੈਂ ਵੀ ਕੀ ਆਂਦੇ ਆ।
ਆਹੋ।
ਹੈਂ, ਤੇ ਚੱਲ ਮੈਂ ਰੋਟੀ ਪਾ ਕੇ ਫੜਾ ਦਾਂ ਪਹਿਲਾਂ ਤੁਹਾਨੂੰ, ਫਿਰ ਗੱਲ ਕਰਨੀ ਆ।
ਮੇਰੇ ਕੋਲ ਤਾਂ ਕੁੜੀ ਦਾ ਦੁੱਖ ਵੇਖਿਆ ਹੀ ਨਹੀਂ ਜਾਂਦਾ, ਮੇਰੇ ਕੋਲ ਤਾਂ ਜਰਿਆ ਨਹੀਂ ਜਾਂਦਾ। ਚਲੋ ਜੇ ਕਿਤੇ ਮਾੜੀ ਚੰਗੀ ਖਰੇ ਚੰਗੀ ਆ ਜੇ, ਤੇ ਇਹਨੂੰ ਪਕਾ ਕੇ ਤੇ ਦੇ, ਇਹ ਵੀ ਵਿਚਾਰੀ ਕਿਤੇ ਕਿਸੇ ਦੀ ਪੱਕੀ ਖਾ ਲੇ। ਬੜਾ ਮੈਨੂੰ ਇਹ ਕੁੜੀ ਦਾ ਦੁੱਖ ਵਾ, ਮੈਂ ਕੀ ਕਰਾਂ, ਮੇਰੇ ਵੱਸ ਹੀ ਨਹੀਂ ਕੁਛ ਵੀ।
ਯਾਰ ਲੰਮੇ ਲੰਮੇ ਕੀ ਪੈਣਾ ਵਾ, ਤੇ ਮੇਰਾ ਅੱਧਾ ਸ਼ਹਿਰ ਜਾ ਕੇ ਨਾ ਸੌਦਾ ਲੈ ਆਈਏ। ਜੀਵਨ,
ਮੈਂ ਤੁਹਾਡੇ ਵੱਲ ਹੀ ਆਉਣ ਡਈ ਆ, ਇੱਕ ਗੱਲ ਕਰਨੀ ਅੱਜ ਤੁਹਾਡੇ ਨਾਲ ਮੈਂ ਬੜੀ ਜ਼ਰੂਰੀ।
ਉਹ ਪਹਿਲੋਂ ਮੇਰੀ ਗੱਲ ਸੁਣ, ਸ਼ਹਿਰ ਚੱਲੀਏ ਤੇ ਲੈ ਆਈਏ ਸੌਦਾ ਪਾਣੀ।
ਮੇਰੀ ਗੱਲ ਸੁਣੋ। ਹਾਂ, ਹੁਣੇ ਸ਼ਹਿਰ ਜਾਣਾ ਜ਼ਰੂਰੀ ਆ ਕੋਈ? ਕੋਈ ਗੱਲ ਨਹੀਂ, ਜਾਇਆ ਜਾਊਗਾ।
ਤੇ ਜਾਣਾ ਹੀ ਆ।
ਮੰਮੀ ਆਈ ਆ ਤੇ ਉਹ ਵਿਚਾਰੀ ਕੀ ਆਖੂਗੀ ਵੀ ਮੈਨੂੰ ਛੱਡ ਕੇ ਘਰ ਤੇ ਆਪ ਚਲ ਗਈ ਹੈ ਸ਼ਹਿਰ। ਮੈਨੂੰ ਨੀ ਚੰਗਾ ਲੱਗਦਾ। ਜਾਂ ਤਾਂ ਤੁਸੀਂ ਆਪੇ ਜਾ ਕੇ ਲਿਆ ਦਿਓ ਘੜੀ ਠਹਿਰ ਕੇ, ਤੇ ਜਾਂ ਮੁੰਡੇ ਕੋ ਮੰਗਾ ਲਓ।
ਓਏ ਉਹ ਮੇਰੇ ਕਿਹੜਾ ਆਖੇ ਲੱਗਦਾ ਵਾ, ਘਲਾਈਏ ਕਿਸੇ ਪਾਸੇ ਜਾਂਦਾ ਕਿਸੇ ਪਾਸੇ ਆ।
ਮੇਰੀ ਗੱਲ ਸੁਣੋ ਹਾਂ, ਪਿਆਰ ਨਾਲ ਆਖਿਆ ਕਰੋ, ਨਿੱਕਾ ਨਿਗਾ ਹੋਣੋ, ਠੀਕ ਆ ਨਾ?
ਤੂੰ ਹੀ ਕਹਿ ਕੇ ਵੇਖ ਲਈ ਪਿਆਰ ਨਾਲ ਉਹਨੂੰ।
ਕਹਿ ਲੂੰਗੀ ਮੈਂ ਪਿਆਰ ਨਾਲ। ਤੁਸੀਂ ਤੇ ਉਡੂ ਉਡੂ ਕਰਕੇ ਪੈਂਦੇ ਰਹਿੰਦੇ ਸਾਰਾ ਦਿਨ ਉਹਨੂੰ। ਬੰਦਾ ਕਦੇ ਪਿਆਰ ਨਾਲ ਬੋਲੇ ਵੀ ਪੁੱਤ ਆਹ ਚੀਜ਼ ਲਿਆ ਦੇ ਆ, ਉਹਦਾ ਕਿਹੜਾ ਦਿਮਾਗ ਹੋਇਆ ਤੁਹਾਡੇ ਆਖੇ ਨਾਲ ਲੱਗੂਗਾ। ਹੋਰ ਗੱਲਾਂ ਕਰਦੇ ਰਹਿੰਦੇ ਆ। ਮੇਰੀ ਗੱਲ ਸੁਣੋ, ਜਿਹੜੀ ਮੈਂ ਗੱਲ ਕਰਨ ਆਈ ਆ ਨਾ, ਪਹਿਲਾਂ ਉਹ ਸੁਣੋ ਧਿਆਨ ਦੇ ਨਾਲ।
ਹਾਂਜੀ ਦੱਸ।
ਵੇਖੋ ਹੁਣ ਤੁਹਾਨੂੰ ਵੀ ਪਤਾ ਹੀ ਆ ਸਾਡੇ ਘਰ ਦੇ ਕਿੰਨੇ ਕੰਮ ਵਾ, ਸੌ ਕੰਮ ਹੁੰਦਾ ਨਿੱਕਾ ਨਿੱਕਾ, ਤੇ ਮੈਂ ਤੇ ਮਰ ਹੀ ਜਾਨੀ ਸ਼ਾਮਾਂ ਤੱਕ।
ਆਹੋ,
ਮੈਨੂੰ ਆਪਣੇ ਆਪ ਦਾ ਪਤਾ ਨਹੀਂ ਲੱਗਦਾ ਵੀ ਕਿੱਥੇ ਪਈ ਆ ਤੇ ਕਿੱਥੇ ਨਹੀਂ ਪਈ।
ਤੇ ਮੇਰੀ ਗੱਲ ਸੁਣ, ਕੋ ਕੰਮ ਵਾਲੀ ਰੱਖ ਲੈਨੇ ਆ।
ਹਾਏ ਹਾਏ, ਕੰਮ ਵਾਲੀਆਂ ਕਿੱਥੇ ਇੰਨਾ ਕੰਮ ਕਰਦੀਆਂ ਵਾ?
ਹੈਂ,
ਘਰ ਸਾਹਮਣੇ ਸੌਖੇ ਨਹੀਂਗੇ, ਠੀਕ ਆ ਨਾ? ਕੰਮ ਵਾਲੀ ਆਊਗੀ, ਝਾੜੂ ਲਾ ਦੂ ਮਾੜਾ ਮਾੜਾ, ਉੱਤੋਂ ਉੱਤੋਂ ਪੋਚੇ ਲਾ ਦੂਗੀ ਤੇ ਉਹਨੇ ਫੇਰ ਆਪਣੇ ਘਰ ਜਾ ਵੜਨਾ।
ਮੈਂ ਤੇਰੀ ਗੱਲ ਸਮਝਿਆ ਨਹੀਂ।
ਗੱਲ ਨੂੰ ਸਮਝੋ। ਮੈਨੂੰ ਨਾ ਮੰਮੀ ਨੇ ਸਲਾਹ ਦਿੱਤੀ ਆ, ਆਂਦੇ ਆ ਵੀ ਤੁਸੀਂ ਹੁਣ ਪਿੰਦਰ ਦਾ ਕਿਤੇ ਨਾ ਰਿਸ਼ਤਾ ਰੁਸ਼ਤਾ ਕਰੋ ਤੇ ਵਿਆਹ ਕਰ ਲਓ ਉਹਦਾ।
ਕਾਦੀ? ਮੇਰੀ ਗੱਲ ਸੁਣ ਲਾ, ਅਰੇ ਸਾਰੇ ਕੰਮ ਨਵੇਂ ਨਵੇਂ ਆ, ਜੱਸ ਦਾ ਵੀ ਆ ਤੇ ਵਿੱਚ ਹੀ ਇਹਦਾ ਵਾ ਜੇ, ਠੀਕ ਆ?
ਮੈਂ ਤੇ ਕਿਹਾ ਸੀਗਾ, ਤੇ ਪਰ ਮੰਮੀ ਦੀ ਗੱਲ ਵੀ ਸਿਆਣੀ ਆ।
ਹੈਂ,
ਉਹ ਆਂਦੇ ਆ ਵੀ ਜੇ ਲੋਕਾਂ ਵੱਲ ਵੇਂਦੇ ਰਹੇ ਨਾ ਤੁਸੀਂ ਤੇ ਫੇਰ ਨਹੀਂ ਤੁਹਾਡਾ ਕੁਝ ਬਣਨਾ, ਤੁਹਾਡਾ ਅੱਗਾ ਨਹੀਂ ਤੁਰਨਾ।
ਕੋਈ ਉਹ ਤੇ ਗੱਲ ਤੇਰੀ ਠੀਕ ਆ, ਪਰ ਲੋਕਾਂ ਨੇ ਗੱਲਾਂ ਬੜੀਆਂ ਕਰਨੀਆਂ ਈ।
ਤੇ ਕਰਦੇ ਰਹਿਣ ਲੋਕੀ ਗੱਲਾਂ, ਚਾਰ ਦਿਨ ਗੱਲਾਂ ਕਰਨੀਆਂ ਵਾ, ਮੁੜ ਕੇ ਫੇਰ ਉਹੋ ਜੇ। ਅਸੀਂ ਤਾਂ ਹੁਣ ਮੁੰਡੇ ਬਾਰੇ ਕੁਛ ਸੋਚਣਾ ਕਿ ਨਹੀਂ?
ਉਹ ਮੇਰੀ ਪਹਿਲੋਂ ਗੱਲ ਸੁਣ, ਦੋ ਚਾਰ ਮਹੀਨੇ ਹੋਰ ਖਲੋ ਜੀਗੇ, ਠੀਕ ਆ?
ਹਾਏ ਹਾਏ, ਦੋ ਚਾਰ ਮਹੀਨੇ, ਦੋਵਾਂ ਚਵਾਂ ਮਹੀਨਿਆਂ ਚ ਤੋਂ ਮੇਰਾ ਵਾਜਾ ਵੱਜ ਜਾਣਾ ਵਾ।
ਆਹੋ, ਉਹ ਕੱਖ ਨਹੀਂ ਹੁੰਦਾ ਕਿਤੇ, ਨਹੀਂ ਮਰ ਚੱਲੀ ਤੂੰ।
ਮਰ ਕਿਉਂ ਨਹੀਂ ਚੱਲੀ? ਮੇਰੀ ਗੱਲ ਸੁਣੋ, ਏਦਾਂ ਨਾ ਕਰੋ, ਥੋੜਾ ਜਿਹਾ ਦਿਮਾਗ ਨਾਲ ਸੋਚੋ। ਮੁੰਡਾ ਵੀ ਸਾਰਾ ਦਿਨ ਸਿਰ ਸੁੱਟ ਕੇ ਪਿਆ ਰਹਿੰਦਾ, ਕਦੀ ਕਿਤੇ ਤੇ ਕਦੀ ਕਿਤੇ, ਪਤਾ ਟੈਨਸ਼ਨ ਕਿੰਨੀ ਹੁੰਦੀ ਆ। ਹੈ ਉਹਨੇ ਕਿਹੜਾ ਹੁਣ ਬੁਲਾ ਨੇ ਲੱਭਣਾ ਵਾ?
ਨਹੀਂ ਤੇ ਰਿਸ਼ਤਾ ਕਿਤੇ ਵੇਖਿਆ ਮੰਮੀ ਨੇ?
ਉਹਨੇ ਕਿੱਥੇ ਵੇਖਣਾ ਵਿਚਾਰੀ ਨੇ।
ਹੈਂ,
ਉਹਨੇ ਤੇ ਮੇਰੀ ਹਾਲਾਤ ਵੇਖ ਕੇ ਨਾ, ਕੰਮ ਕਰਦੀ ਵੇਖ ਕੇ ਮੈਨੂੰ ਤਾਂ ਤਰਸ ਆਇਆ। ਮਾਂ ਵਾ ਨਾ, ਤੇ ਮਾਂ ਨੇ ਫਿਰ ਇੰਨੀ ਗੱਲ ਸੋਚੀ ਵੀ ਨਹੁੰ ਲੈ ਆ ਘਰ ਤੇ ਕੰਮ ਤੇ ਕਰੂ, ਤੈਨੂੰ ਰੋਟੀ ਤੇ ਪਾ ਕੇ ਦਊਗੀ।
ਗੱਲ ਗੱਲ ਤੇ ਤੇਰੀ ਸਹੀ ਆ, ਤੇ ਪਰ ਇੱਕ ਗੱਲ ਹੀ ਆ, ਮੈਨੂੰ ਨਾ ਜ਼ਮਾਨੇ ਕੋ ਬੜਾ ਡਰ ਲੱਗਦਾ ਈ ਆ, ਤੇ ਨਾਲੇ ਰਿਸ਼ਤੇਦਾਰਾਂ ਵੀ ਨਾਲੇ ਸਾਨੂੰ ਗੱਲਾਂ ਕਰਨੀਆਂ ਹੀ ਆ।
ਜਮਾਨੇ ਵਾਲੇ ਵਹਿੰਦੇ ਰਹੇ, ਹੱਦ ਕਰਦੇ ਜੇ ਤੁਸੀਂ। ਜੇ ਜਮਾਨੇ ਵਾਲੀ ਵਹਿੰਦੇ ਰਹੇ ਨਾ ਤੇ ਫੇਰ ਨਹੀਂ ਕਿਸੇ ਪਾਸੇ ਲੱਗਿਆ ਜਾਣਾ, ਠੀਕ ਆ ਨਾ?
ਉਹ ਤੇ ਗੱਲ ਤੇਰੀ ਠੀਕ ਆ, ਤੇ ਪਰ ਇਹ ਆ ਨਾ, ਤੇ ਕੋਈ ਗਾੜੀ ਕੋਈ ਵੇਖਣਾ ਤੇ ਫੇਰ ਹੀ ਗੱਲ ਬਣਨੀ ਆ, ਰਿਸ਼ਤਾ ਹੋਵੇ ਕੋਈ ਚੰਗਾ ਤੇ।
ਬਥੇਰਾ ਕੁਝ ਮਿਲ ਜਾਣਾ ਵਾ, ਕਿਹੜਾ ਕਮੀ ਹੈ ਕਿਸੇ ਗੱਲ ਦੀ। ਨਾਲੇ ਇੱਕ ਗੱਲ ਹੋਰ ਆ ਨਾ ਮਨਜਿੰਦਰ, ਅਸੀਂ ਕਿਹੜਾ ਹੁਣ ਕੁਛ ਵੇਖਣਾ ਵਾ, ਸਾਨੂੰ ਤੇ ਬਸ ਰੋਟੀ ਪੱਕੀ ਨਾ ਮਤਲਬ ਆ। ਤੇ ਨਾਲੇ ਮੁੰਡਾ ਸਾਡਾ ਵਿਚਾਰਾ, ਚੱਲ ਉਹ ਵੀ ਅੱਗੇ ਆਪਣੇ ਗਾਂਹ ਦਾ ਸੋਚੂਗਾ।
ਜੀਵਨ ਤੂੰ ਹਾਂ ਗੱਲਾਂ ਤੇ ਕਰੀ ਜਾਨੀ ਆ, ਅਜੇ ਨਵ ਲੱਭੀ ਨੀ ਗੀ, ਉਹ ਨਹੀਂ ਤਾਂ ਵਿਆਹ ਧਰ ਕੇ ਬਹਿ ਜੀ, ਉਹ ਵੀ ਆ ਗਈ ਤੇ ਮੁੜ ਕੇ ਕਿਹੜੇ ਖੂਹ 'ਚ ਪੈਣਾ ਈ।
ਨਾ ਕਿੱਥੋਂ ਆ ਜਾਣਾ ਉਹਨੇ?
ਹੈਂ?
ਹੈ ਕਦੀ ਭੱਜੇ ਵੀ ਵਾਪਸ ਮੁੜਦੇ ਹੁੰਦੇ ਆ? ਉਹ ਨਿਕਲ ਕੇ ਗਈ ਹੈ, ਨਿਕਲ ਕੇ। ਤੁਸੀਂ ਤੇ ਭੋਲੇ ਜੇ, ਭੋਲੀਆਂ ਗੱਲਾਂ ਕਰਦੇ ਜੇ।
ਪਰ ਜਿ- ਪਰ ਜਿਸ ਤਰ੍ਹਾਂ ਮਰਜ਼ੀ ਆ ਨਾ, ਸਾਨੂੰ ਨਾ ਵਰਗੀ ਕੁੜੀ ਨੀ ਲੱਭਣੀ ਮੁੜ ਕੇ।
ਆਹੋ, ਸਿਰ 'ਚ ਸਵਾਹ ਜੋ ਉਹਨੇ ਪਾਈ ਹੈ ਟੋਕਰਾ ਭਰ ਕੇ, ਹੋਰ ਕਿਸੇ ਨੇ ਪਾਉਣੀ ਨਹੀਂ ਨਾ। ਵਾਕਿਆ ਨਹੀਂ ਲੱਭਣੀ ਨਾ ਵਰਗੀ ਤੁਹਾਨੂੰ, ਠੀਕ ਆ ਨਾ? ਉਹਦਾ ਤੇ ਸਾਰਾ ਸਿਆਪਾ ਹੋਇਆ ਵਾ, ਉਹ ਸਾਡੇ ਘਰ ਦੀ ਬਰਬਾਦੀ ਦਾ ਕਾਰਨ ਬਣੀ ਆ, ਪਤਾ ਵਾ ਤੁਹਾਨੂੰ? ਜੇ ਉਹ ਨਖੱਤੀ ਰਹਿੰਦੀ ਚੰਗੀ ਤੇ ਮੇਰੀ ਧੀ ਨੂੰ ਕੀ ਹੋਣਾ ਸੀ?
ਮੇਰੀ ਗੱਲ ਸੁਣ ਲਾ, ਹੁਣ ਜੇ ਤੂੰ ਮੁੰਡਾ ਵਿਆਹੁਣ ਦੀ ਗੱਲ ਕਰਨ ਦੀ ਆ ਨਾ, ਤੇ ਹੁਣ ਕੋਈ ਚੰਗਾ ਕਾਰੋਬਾਰ ਲੱਭੀ, ਤੈਨੂੰ ਮੈਂ ਦੱਸਾਂ ਗੱਲ।
ਕੋਈ ਚੰਗਾ ਕਾਰੋਬਾਰ ਲੱਭਣ ਦੀ ਲੋੜ ਨਹੀਂਗੀ, ਬਸ ਕੁੜੀ ਸਿੰਪਲ ਜੀ ਵੇਖ ਲੈਣੀ ਆ ਤੇ ਕੋਈ ਗੱਲ ਨਹੀਂ। ਬਸ ਸਾਨੂੰ ਇਹ ਵੀ ਸਾਡੇ ਘਰ ਨਾ ਉਹ ਆ ਜੇ, ਆਪਣਾ ਕੰਮ ਧੰਦਾ ਸਾਂਭੇ ਤੇ ਮੁੰਡਾ ਸਾਡਾ ਆਰੇ ਲੱਗ ਜੇ, ਸਾਨੂੰ ਹੋਰ ਕੁਛ ਨੀ ਗਾ ਚਾਹੀਦਾ ਹੁਣ।
ਅਸੀਂ ਤੇ ਦੋਵੇਂ ਜਣੇ ਖਿਚੜੀ ਪਕਾਈ ਜਾਣ ਡੇ ਆ, ਤੇ ਪਰ ਮੁੰਡੇ ਨੂੰ ਤੇ ਪੁੱਛ ਲਈਏ।
ਤੇ ਇਸੇ ਕਰਕੇ ਤੇ ਮੈਂ ਤੁਹਾਡੇ ਵੱਲ ਆਈ ਆ। ਮੁੰਡੇ ਨੂੰ ਹੁਣ ਤੁਸੀਂ ਮਨਾਉਣਾ ਵਾ, ਠੀਕ ਆ ਨਾ? ਤੁਹਾਡੀ ਗੱਲ ਉਹਦੇ ਖਾਨੇ 'ਚ ਬਹਿ ਜਾਣੀ ਆ।
ਮੈਂ ਵੀ ਕਹਿ ਹੀ ਸਕਦਾ, ਮੈਂ ਜ਼ਿਆਦਾ ਮਜਬੂਰ ਨਹੀਂ ਕਰ ਸਕਦਾ ਕਿਸੇ ਨੂੰ, ਠੀਕ ਆ?
ਚੱਲ ਕਹਿ ਕੇ ਵੇਖੋ ਤੇ ਪਿਆਰ ਨਾਲ ਗੱਲ ਕਰਿਓ, ਤਰੀਕੇ ਨਾਲ ਗੱਲ ਕਰਿਓ, ਠੀਕ ਆ ਨਾ?
ਚੱਲ ਵੇਖ ਲੈਣਾ ਵਾ।
ਆਹੋ, ਪੁੱਛੋ ਤੇ ਸਹੀ।
ਆਹੋ, ਚੱਲ ਠੀਕ ਆ,
ਹੁਣ ਜੇ ਹੱਥ ਤੇ ਹੱਥ ਰੱਖ ਕੇ ਬਹਿ ਰਹੇ ਤੇ ਫੇਰ ਟਾਈਮ ਲੰਘਦਾ ਜਾਣਾ ਏਦਾਂ ਹੀ।
ਚੱਲ ਕੋਈ ਨਹੀਂ, ਫਿਰ ਵੇਖਣਾ ਫਿਰ।
ਚੱਲ ਸਲਾਹ ਮੰਮੀ ਨੂੰ ਚੰਗੀ ਲੱਗੀ ਆ। ਕੋਈ ਗੱਲ ਨੀ, ਹੁਣ ਕੁੜੀ ਮੈਂ ਆਪ ਵੇਖ ਕੇ ਚੰਗੀ ਤਰ੍ਹਾਂ ਲਿਆਉਣੀ ਆ ਕਿ ਜਿਹੜੀ ਮੇਰੇ ਗਲੀ 'ਚ ਬਾਹਰ ਨਾ ਖੋਲੇ, ਮੇਰੇ ਇਸ਼ਾਰਿਆਂ 'ਤੇ ਕੰਮ ਕਰੇ ਸਾਰੇ, ਫੇਰ ਮੇਰੇ ਦਿਲ ਨੂੰ ਠੰਡ ਪੈਣੀ।
ਉਹ ਆ ਜਾ ਹੁਣ ਨਾ ਉਹਦੀ ਮਾਂ।
ਆ ਗਏ, ਆ ਗਏ।
ਆ ਯਾਰ, ਮੈਂ ਤੈਨੂੰ ਡੀਕਣ ਡਿਆ ਵਾਂ। ਬਹਿ ਨਾ।
ਹਾਂ,
ਉਹ ਮੈਨੂੰ ਪੈਸੇ ਦੇ ਜਿਹੜੇ ਤੈਨੂੰ ਮੈਂ ਥੋੜ੍ਹੇ ਜਿਹੇ ਫੜਾਏ ਸੀ, ਤੇ ਮੈਂ ਲਿਆਵਾਂ ਜਾ ਕੇ ਮੱਝ।
ਲਿਆ ਫੜਾਉਂਦੇ ਹਾਂ।
ਲਿਆ।
ਇੰਨੇ ਕੁ ਦਾ ਬਣ ਜੂ ਗੱਲ।
ਬਾਕੀ ਹੁਣ ਉਥੋਂ ਸੁਨਿਆਰੇ ਨੂੰ ਮੈਂ ਕਿਹਾ ਸੀ ਤੇ ਉਹਨੂੰ ਮੈਂ ਫੋਨ ਕੀਤਾ ਵਾ, ਤੇ ਉਹ ਆਂਦਾ ਕੋਈ ਨਹੀਂ, ਮੈਂ ਉਹਦੇ ਖਾਤੇ 'ਚ ਪਾ ਦੇਣਾ ਵਾ।
ਹੂੰ, ਅੱਛਾ ਅੱਛਾ। ਤੇ ਗੱਲ ਸੁਣੋ, ਜਦੋਂ ਮੱਝ ਲੈ ਕੇ ਆਓਗੇ ਨਾ ਤੇ ਮਾੜਾ ਜਿਹਾ ਮੈਨੂੰ ਵੀ ਦੱਸ ਦਿਓ, ਮੈਂ ਤੇਲ ਚੋ ਲਾਂਗੀ।
ਬਾਕੀ ਦੋਧੀ ਕੋਲ ਲੈ ਲੈਨੇ ਆ। ਉਹ ਜਾ ਪਰੇ, ਤੇਲ ਚੋਣਾ ਤੂੰ ਕਰਜ਼ਾ ਚੁੱਕ ਚੁੱਕ ਕੇ ਤੇ ਡੰਗਰ ਲੈਣ ਡੇ, ਮਾੜਾ ਮੋਟਾ ਤੇਲ ਚੋਣਾ ਇੱਥੇ ਬਹੁਤ ਖੁਸ਼ੀ ਨਾਲ ਆਉਣ ਡਿਆ।
ਤੇ ਦੱਸ, ਮੇਰੀ ਗੱਲ ਸੁਣੋ, ਜੇ ਭਾਈ ਕਰਜ਼ਾ ਚੁੱਕਿਆ ਲਾਉਣਾ ਤੇ ਆਪਾਂ ਆਪ ਹੀ ਹੈ ਨਾ, ਇਹ ਕਿੱਡੀ ਕੁ ਵੱਡੀ ਗੱਲ ਆ।
ਉਹ ਯਾਰ, ਕੋਈ ਚੀਜ਼ ਲਿਆਉਣੀ ਹੋਏ ਨਾ, ਬੰਦਾ ਖੁਸ਼ੀ ਨਾਲ ਲਿਆਉਂਦਾ ਵਾ, ਕੋਲ ਪੈਸੇ ਹੋਣ। ਫੜ ਫੜ ਕੇ ਤੇ ਲਿਆਉਣ ਡਏ ਆ, ਤੇ ਮਨ 'ਚ ਤੇ ਉਦਾਂ ਹੀ ਫਿਕਰ ਜਿਹਾ ਵਾ ਵੀ ਮੁੜ ਕੇ ਲਾਉਣੇ ਵੀ ਆਏ, ਕਿੱਦਾਂ ਲੱਥਣੇ ਆ, ਵਿਆਜ ਪੈਣਾ ਵਾ।
ਉਹ ਚੱਲ ਕੋਈ ਗੱਲ ਨਹੀਂ, ਜੇ ਚੁੱਕੇ ਹੋਣ ਨਾ ਫਿਕਰ ਕਰੀਏ ਤਾਂ ਲੱਥ ਵੀ ਜਾਂਦਾ, ਜੇ ਫਿਕਰ ਨਾ ਕਰਾਂਗੇ ਤਾਂ ਲੱਥਣੇ ਕਿੱਥੋਂ?
ਤੇਲ ਮੱਝ ਦੇ ਸਿੰਗਾਂ ਨੂੰ ਲਾ ਲਈ ਨਵਾਲ ਨੂਲ ਕੇ, ਚੋਣਾ ਚਾਣਾ ਕੀ ਆ।
ਕਿਤੇ ਖੁਸ਼ ਹੋ ਕੇ ਵੀ ਕੋਈ ਕੰਮ ਕਰ ਲਿਆ ਕਰੋ, ਬਸ ਜਦੋਂ ਕਿਤੇ ਜਾਣਾ ਏਦਾਂ ਹੀ ਸੜੂ ਭੁੱਜੂ ਹੀ ਕਰਦੇ ਰਹਿੰਦੇ ਜੀ।
ਮੇਰੀ ਗੱਲ ਸੁਣ, ਇੱਕ ਤੇ ਚੌਵੀ ਘੰਟੇ ਕੁੜੀ 'ਚ ਧਿਆਨ ਰਹਿੰਦਾ ਵਾ, ਕੰਮ ਕਰਨ ਨੂੰ ਦਿਲ ਨਹੀਂ ਕਰਦਾ ਹੈਂ। ਤੇ ਦੂਜਾ ਇਹ ਆ ਵੀ ਗਰੀਬੀ ਦੇ ਵਿੱਚ ਕਾਹਦਾ ਚਾਅ ਹੁੰਦਾ ਵਾ? ਚਾਅ ਸਾਰੇ ਮਾਰੇ ਜਾਂਦੇ ਆ, ਚਾਅ ਹੁੰਦੇ ਤਗੜੇ ਲੋਕਾਂ ਦੇ ਜਿਨ੍ਹਾਂ ਕੋਲ ਰੁਪਈਏ ਹੁੰਦੇ ਆ।
ਗੱਲ
ਮਾੜੇ ਨੂੰ ਕਾਹਦਾ ਚਾਅ ਹੁੰਦਾ ਵਾ? ਮਾੜੇ ਦੇ ਚਾਅ ਤੇ ਸਾਰੇ ਦੱਬ ਕੇ ਰਹਿ ਜਾਂਦੇ ਗਰੀਬੀ 'ਚ।
ਗੱਲ ਤਾਂ ਤੁਹਾਡੀ ਠੀਕ ਆ, ਪਰ ਕੀ ਕਰਾਂ ਹੁਣ।
ਹੁਣ ਜਿੱਦਾਂ ਦਾ ਟਾਈਮ ਅਸੀਂ ਕੱਟਣ ਡਏ ਆ, ਰੱਬ ਕਿਸੇ ਦਾ ਕਟਾਵੇ ਨਾ।
ਚਲੋ ਕੋਈ ਨਹੀਂ, ਆਪੇ ਮੁੰਡਾ ਸਿਆਣਾ ਹੋਊਗਾ, ਥੋੜਾ ਬਹੁਤਾ ਉਹ ਕੰਮ ਕਰੇਗਾ, ਆਪੇ ਸਾਡਾ ਵੀ ਭਾਰ ਵੰਡਿਆ ਜਾਣਾ।
ਚਲੋ ਮਹਾਰਾਜ ਕਿਤੇ ਚੰਗਾ ਟਾਈਮ ਲਿਆਊਗਾ, ਆਸ ਤੇ ਰੱਖਣੇ ਆ ਨਾ।
ਮੈਂ ਤਾਂ ਨਹੀਂ ਕਿਤੇ ਮਹਾਰਾਜ ਚੰਗਾ ਟਾਈਮ ਲਿਆਏ ਤੇ ਕਿਤੇ ਅਸੀਂ ਵੀ ਆਪਣਾ ਘਰ ਬਾਰ ਬਣਾਈਏ ਸੋਹਣਾ।
ਚੱਲ ਫਿਰ ਮੈਂ ਹੁਣ ਚੱਲਿਆ ਈ ਹੈਂ,
ਜਾਓ ਫਿਰ, ਜਾਓ ਫਿਰ, ਮੁੰਡੇ ਨੂੰ ਅੱਜ ਆਪੇ ਲੈ ਆਵਾਂਗੇ।
ਉਹਨਾਂ ਮੈਂ ਲਿਆ ਕੇ ਹੁਣ ਉਹ ਗੱਡੀ ਵਾਲੇ ਨੇ ਵੀ ਪੈਸੇ ਲੈਣੇ ਆ, ਕਿੱਥੇ ਕਿੱਥੇ ਬੰਦਾ ਪੈਸੇ ਦੇਊਗਾ।
ਉਹ ਚੱਲ ਕੋਈ ਨਹੀਂ, ਗੱਡੀ ਵਾਲਾ ਕਿਹੜਾ ਬਗਾਨਾ ਵਾ, ਉਹਨੂੰ ਕਹਿ ਦੀ ਤੈਨੂੰ ਦੋ ਕੁ ਦਿਨ ਠਹਿਰ ਕੇ ਦੇ ਦਾਂਗਾ, ਐਡੀ ਵੀ ਨਹੀਂ ਗੱਲ ਹੈਗੀ।
ਚੱਲ ਉਹ ਤਾਂ ਫਿਰ ਕਰਾਂਗੇ
ਲਾਗਾ ਬੰਨਾ ਵਾ, ਫਿਰ ਵੀ ਸੌ ਸ਼ਰਮ ਹੁੰਦੀ ਅਗਲੇ ਨੂੰ।
ਅੱਗਾ ਪਿੱਛਾ। ਚੰਗਾ ਫਿਰ।
ਚਲੋ ਠੀਕ ਆ, ਮੈਂ ਵੀ ਥੋੜਾ ਹੱਥ ਮਾਰ ਲਾਂ ਕੰਮ ਨੂੰ।
ਬੈਠੇ ਆ ਸਨੀ?
ਹਾਂ ਹਾਂ।
ਮੈਂ ਸ਼ਹਿਰ ਹੋ ਆਈ ਆ ਘੜੀ ਕੁ ਅੱਜ।
ਕੀ ਲਿਆਉਣਾ ਵਾ?
ਮੈਂ ਸੂਟ ਲਿਆਉਣੇ ਆ, ਆਪਣੇ ਵੀ ਲਿਆਉਣੇ ਆ ਤੇ ਨਾਲੇ ਕੁੜੀ ਵਾਸਤੇ ਵੀ ਕੋਈ ਲੈ ਆਉਂਦੇ ਆ।
ਠੀਕ ਆ, ਕਰ ਲੈ ਕੰਮ ਕਰ।
ਹਾਂ, ਵਿਹਲੇ ਹੀ ਆ।
ਚੱਲ ਕੋਈ ਨਹੀਂ, ਚੱਲ ਜਾਂਦੇ, ਹੋ ਲਾ ਤਿਆਰ ਫਿਰ।
ਮੈਂ ਤਿਆਰ ਹੀ ਆ, ਪਏ ਆ ਕੱਪੜੇ, ਏਦਾਂ ਚੱਲ ਜਾਣਾ ਵਾ।
ਚੱਲ ਠੀਕ ਆ, ਚੱਲ ਫਿਰ।
ਤੇ ਸੱਚ ਉਹਦਾ ਕੀ ਕਰਨਾ ਫਿਰ?
ਉਹਦਾ ਫਿਰ ਘਰ ਬਾਹਰੋਂ ਜਿੰਦਰਾ ਲਾ ਜਾਂਦੇ ਆ, ਹੁਣ ਉਹਨੂੰ ਸਮਝ ਆਈ ਆ ਮਾੜੀ ਮੋਟੀ, ਉਹਨੂੰ ਦੱਸ ਦੀ ਨਾ ਤੇ ਆਪਾਂ ਚੱਲੇ ਆ। ਆ ਜਾਣਾ ਆਪਾਂ ਜਲਦੀ।
ਚਲ ਠੀਕ ਆ, ਚਲ ਠੀਕ ਆ ਫਿਰ।
ਆਹੋ, ਤੇ ਪਰ ਮੇਰੀ ਗੱਲ ਸੁਣ ਯਾਰ,
ਹੁਣ ਕੀ ਹੋਇਆ?
ਉਹਨਾਂ ਨੇ ਮੱਝ ਲੈਣ ਆਉਣਾ ਸੀਗਾ, ਉਹਨਾਂ ਨੇ ਤੇ ਰੁਪਈਆ ਵੀ ਤੀਹ ਹਜ਼ਾਰ ਖਾਤੇ 'ਤੇ ਪਾਤਾ ਵਾ, ਤੇ ਉਹ ਆਉਣ ਲੱਗੇ ਆ, ਉਹਨਾਂ ਨੇ ਫੋਨ ਕੀਤਾ ਸੀਗਾ, ਮੇਰੇ ਦਿਮਾਗ 'ਚੋਂ ਨਿਕਲ ਗਈ ਇਹ ਗੱਲ। ਜਾਂ ਇੱਦਾਂ ਕਰ ਫਿਰ ਉਹਨਾਂ ਨੂੰ ਆ ਲਾਂਦੇ ਤੇ ਫਿਰ ਬਾਅਦ ਚੱਲ ਜਾਂਦੇ ਆ, ਬਾਅਦ 'ਚ ਜਾਂਦੇ, ਉਹਨਾਂ ਨੂੰ ਆ ਹੀ ਲੈਂਦੇ।
ਚਲੋ ਵੇਖ ਲਓ ਫਿਰ। ਚਲ ਠੀਕ ਆ।
ਠੀਕ।
ਬਾਹਰ ਕੌਣ ਆਇਆ ਵੇਖਾਂ ਭਲਾ।
ਬਹੁਤ ਦੂਰ ਰਹਿਣ ਦੇ, ਮੈਂ ਵੇਖਣਾ ਬਾਹਰ ਕੌਣ ਆ।
ਚਲੋ ਵੇਖ ਲਾ ਫਿਰ।
ਤੂੰ ਅੰਦਰ ਜਾ। ਉਹ ਬੱਲੇ ਬੱਲੇ, ਆ ਗਏ ਜੇ?
ਆ ਗਏ ਆ ਗਏ। ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਆ ਜਾਓ ਉੱਥੇ ਛਾਵੇਂ ਖਲੋਨੇ ਆ ਦੋ ਮਿੰਟ।
ਆ ਜਾਓ ਆ ਜਾਓ, ਗਰਮੀ ਬੜੀ ਹੈ। ਆ ਲਓ ਜੀ, ਬੈਠੋ।
ਗੱਲ ਹੀ ਉਹ ਭਾ ਏਦਾਂ ਵੀ ਮੀਂਹ ਨਹੀਂ ਉਹ ਪੈਂਦਾ ਹੈਂ, ਅੱਤ ਹੋਈ ਓ।
ਬਹੁਤੀ ਗਰਮੀ ਆ ਜੀ।
ਡੰਗਰ ਵੀ ਬਿਮਾਰ ਹੋਣ ਡੇ ਈ ਤੇ ਲੋਕ ਆਪ ਵੀ ਬੜੇ ਬਿਮਾਰ ਹੀ ਗਰਮੀ ਨਾਲ ਹੈਂ।
ਹਾਂਜੀ ਹਾਂਜੀ।
ਇਹ ਆ ਵੀ ਚੱਲ ਜੇ ਕਿਤੇ ਮੀਂਹ ਮਾ ਪੈ ਜੇ, ਹਵਾ ਠੰਡੀ ਹੋ ਜੇ, ਕਿਤੇ ਫਸਲ ਵਧੇ, ਕਿਤੇ ਜੀਵ ਜੰਤੂ ਜੇ ਵਿਚਾਰੇ ਕਿਤੇ ਪਾਣੀ ਧਾਣੀ ਪੀਣ।
ਐਰਕਾ ਗਰਮੀ ਪਈ ਬੜੀ ਆ ਤੇ
ਮੈਂ ਨਾ ਪਾ ਅੱਤ ਹੋਈ ਆ।
ਅਸੀਂ ਚੱਲੇ ਹਾਂ ਸ਼ਹਿਰ, ਤੇ ਉਹ ਕੋਈ ਸਮਾਨ ਸਮੂਨ ਲਿਆਉਣਾ ਸੀਗਾ, ਤੇ ਉਹ ਘਰ ਦੇ ਕਹਿਣ ਡੇ ਸੀ, ਤੇ ਮੈਨੂੰ ਫਿਰ ਚੇਤਾ ਆ ਗਿਆ, ਮੈਂ ਵੀ ਉਹ ਤੁਹਾਡੇ ਵੱਲੋਂ ਵੀ ਮੈਂ ਕਿਹਾ ਆਉਣਾ ਉਹਨਾਂ ਨੇ।
ਅੱਛਾ, ਨਹੀਂ ਮੈਂ ਤੁਹਾਨੂੰ ਦੱਸਿਆ ਸੀ, ਪੈਸੇ ਆ ਗਏ ਸੀ ਅਕਾਊਂਟ 'ਚ?
ਆਹੋ, ਹਾਂਜੀ ਹਾਂਜੀ, ਪੈਸੇ ਆ ਗਏ ਸੀਗੇ, ਤੀਹ ਹਜ਼ਾਰ ਰੁਪਇਆ ਆ ਗਿਆ ਸੀਗਾ।
ਤੇ ਆ ਆਹ ਨਾਲ ਗਿਣ ਲੈ ਹਾਂ ਦੂਜੇ ਵੀ ਪੈਸੇ ਜਿਹੜੇ ਰਹਿ ਗਏ ਆ। ਤੀਹ ਆ ਗਿਆ ਨਾ, ਆਹ ਪੰਦਰਾਂ ਹਜ਼ਾਰ ਗਿਣ ਲਾ, ਠੀਕ ਆ।
ਆ ਗਿਆ ਆ ਗਿਆ।
ਤੇ ਨਾਲੇ ਨਾ ਗੱਡੀ ਵਾਲਾ ਡਿਆ ਮਗਰੋਂ ਆਉਣ।
ਠੀਕ ਆ।
ਠੀਕ ਆ, ਜੋ ਛੱਡਣਾ ਛੱਡ ਦੀ ਥੋੜ੍ਹਾ ਬਹੁਤ।
ਠੀਕ ਆ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਆ।
ਹੈਂ,
ਅੱਗੇ ਸਰਤਾ ਤੁਹਾਨੂੰ ਪਤਾ ਮੈਂ ਮਜਬੂਰੀ ਸੀਗੀ ਤਾਂ ਕਰਕੇ ਮੱਝ ਨਹੀਂ ਵੇਚਣੀ, ਜੀ ਨਹੀਂ ਕਰਨ ਦਾ ਸਗੋਂ।
ਉਹ ਸੌਦੇ ਉਹ ਸੌਦੇ ਤੋਂ ਦੋ ਚਾਰ ਸੌ ਜ਼ਰੂਰ ਛੱਡ- ਛੱਡੀ ਦਾ ਵਾ।
ਲੈ ਭਾ ਰੁਪਈਆ ਪੰਜ ਸੌ।
ਚੱਲ ਠੀਕ ਆ ਭਰਾ, ਬਹੁਤ ਤੇਰੀ ਮਿਹਰਬਾਨੀ।
ਨਹੀਂ ਨਹੀਂ ਚਲੋ ਠੀਕ ਆ, ਤੁਸੀਂ ਆ ਗਏ ਜੇ ਤੇ ਵਧੀਆ।
ਨਹੀਂ ਜ਼ਬਾਨ ਦਾ ਮੁੱਲ ਵਾ, ਹੁਣ ਤੇਰੇ ਨਾਲ ਸਾਈ ਸਫਾਈ ਕੀਤੀ, ਆਉਣਾ ਤਾਂ ਪੈਣਾ।
ਨਹੀਂ ਨਹੀਂ ਇਹ ਗੱਲ ਸਹੀ ਆ ਜੀ, ਜ਼ਬਾਨ ਦਾ ਮੁੱਲ ਆ।
ਆਉਣ ਡਿਆ ਗੱਡੀ ਵਾਲਾ, ਲੱਦ ਲੈਨੇ ਹਾਂ।
ਤੇ ਚਲੋ ਆਓ ਚਾਹ ਪੀਨੇ ਆ।
ਚੱਲ ਇੱਥੇ ਪੀ ਲਾਂਗੇ ਘੁੱਟ, ਕੋਈ ਗੱਲ ਨਹੀਂ।
ਚੱਲ ਤੁਸੀਂ ਬਹੁ ਫਿਰ ਮੈਂ ਲੈ ਨਾਲੇ ਤੁਹਾਡਾ ਉਦੋਂ ਨੂੰ ਗੱਡੀ ਵਾਲਾ ਆ ਜਾਊਗਾ ਹਨਾ।
ਆ ਪਾਣੀ ਲਿਆਇਓ ਘੁੱਟ ਪੀਣ ਨੂੰ। ਹੈਂ,
ਠੀਕ ਆ ਠੀਕ।
ਚੱਲ ਇਹ ਆ ਪੰਜ ਸੌ ਆ ਵਾ ਤੇ ਵਿੱਚ ਦੋ ਸੌ ਹੋਰ ਪਾਉਂਗਾ, ਉਹ ਸੱਤ ਸੌ ਰੁਪਈਆ ਕਿਰਾਇਆ ਦੇ ਦੂੰਗਾ। ਠੀਕ ਆ ਕਿ ਨਹੀਂ? ਚੱਲ ਉਹਨੂੰ ਵੀ ਹੋਊਗਾ ਮੈਂ ਗਿਆ ਹਾਂ ਤੇ ਮੇਰਾ ਫੇਰਾ ਵੱਜਾ ਤੇ ਮੈਨੂੰ ਕੁਛ ਨਾ ਕੁਛ ਮਿਲ ਗਿਆ ਵਾ। ਇਹ ਵੀ ਸਰ ਗਿਆ ਕੰਮ ਆਪਣਾ।
ਸਰਨਾ ਆਹ ਲੈ ਫੜ ਪੈਸੇ, ਸਾਢੇ ਚੌਦਾਂ ਹਜ਼ਾਰ ਹੀ ਓ, ਰੱਖ ਲਾ।
ਹਾਂਜੀ, ਤੁਸੀਂ ਤਾਂ ਪੰਦਰਾਂ ਕਹਿੰਦੇ ਸੀਗੇ।
ਉਹ ਯਾਰ ਜਦੋਂ ਫਿਰ ਤੈਨੂੰ ਪਤਾ ਮਾਨਦਾਨ ਰੱਖਣਾ ਪੈਂਦਾ ਬੰਦੇ ਦਾ, ਰੁਪਈਆ ਪੰਜ ਸੌ ਮੈਂ ਸਰਤਾ ਵਾ।
ਠੀਕ ਆ,
ਠੀਕ ਆ, ਏਦਾਂ ਕਰ ਚਾਹ ਬਣਾ ਤਿੰਨ ਕੱਪ ਤੇ ਨਾਲੇ ਮੈਨੂੰ ਪਾਣੀ ਦਾ ਗਲਾਸ ਦੇ।
ਲਿਆਉਣੀ ਆ। ਤੇ ਉਹਨਾਂ ਨੂੰ ਕਿੱਥੇ ਬਿਠਾਇਆ ਤੁਸੀਂ?
ਉਹ ਬਾਹਰ ਹੀ ਬੈਠੇ ਆ
ਤੇ ਉਹਨਾਂ ਨੂੰ ਅੰਦਰ ਬਿਠਾ ਲਓ, ਇੱਥੇ ਲੈ ਆਓ ਅੰਦਰੇ।
ਯਾਰ, ਮੈਂ ਕਹਿਣ ਡਿਆ ਹਾਂ ਤੇ ਕਹਿੰਦੇ ਉੱਥੇ ਲੈ ਆਓ।
ਚੱਲ ਕੋਈ ਨੀ, ਉਹਨਾਂ ਅੰਦਰ ਲੈ ਆਓ, ਮੈਂ ਬਣਾਉਣੀ ਚਾਹ।
ਚੱਲ ਮੈਂ ਫਿਰ ਲੈ ਕੇ ਆਉਂਦਾ ਅੰਦਰ। ਭਾਜੀ ਆ ਜਾਓ, ਅੰਦਰ ਹੀ ਆ ਜਾਓ, ਗਰਮੀ ਬੜੀ ਆ ਬਾਹਰ, ਉੱਥੇ ਪੱਖਾ ਚੱਲਣ ਡਿਆ, ਉੱਥੇ ਬਹਿੰਦੇ ਆ ਜਾਓ
ਚੱਲ ਫਿਰ ਭਰਾਵਾ ਅੰਦਰ ਹੀ ਚੱਲ।
ਆ ਜਾਓ।
ਨਾ ਮੈਂ ਪਾਣੀ ਫੜਾਵਾਂ ਤੇ ਦੋ ਕੱਪ ਚਾਹ ਬਣਾ ਦੇ ਤੂੰ।
ਤੇ ਭਾਬੀ ਜੀ ਇਹ ਕੌਣ ਸੀ?
ਉਹ ਦੱਸਿਆ ਨੀ ਤੈਨੂੰ, ਮੱਝ ਲੈਣ ਆਏ ਸੀਗੇ ਜਿਹੜੇ।
ਅੱਛਾ ਅੱਛਾ ਠੀਕ ਹੈ, ਕੋਈ ਨਹੀਂ ਮੈਂ ਬਣਾ ਲੈਂਦੀ ਹਾਂ।
ਹਾਂਜੀ।
ਚਾਹ ਧਰੀ ਆ?
ਹਾਂਜੀ, ਧਰੀ ਹੈ, ਧਰੀ।
ਠੀਕ ਆ। ਆਹ
ਉਹ ਵਾਹਿਗੁਰੂ।
ਭਾ ਗੱਲ ਦੱਸਾਂ ਇੱਕ, ਮੱਝ ਦੀ ਸੇਵਾ ਕਰਿਓ,
ਹੂੰ ਸੇਵਾ ਤਾਂ ਕਰਾਂਗੇ, ਹੁਣ ਖੜਨੀ ਆ।
ਕਿਉਂਕਿ ਮੱਝ ਵੇਚਣੀ ਨਹੀਂ, ਮੇਰਾ ਜੀ ਨਹੀਂ ਕਰਦਾ, ਪਰ ਮਜਬੂਰੀ ਆ ਕਿ ਸਾਡੀ ਕੁੜੀ ਨਹੀਂ ਗੀ ਠੀਕ ਤੇ ਉਹਦੀ ਦਵਾਈ ਦਵੂਈ ਲਿਆਉਣੀ ਪੈਂਦੀ ਆ ਤੇ ਹੱਥ ਨਹੀਂ ਪੈਣ ਡਿਆ, ਪੈਸਾ ਪੂਸਾ ਹੈ ਨਹੀਂ ਕੋਈ।
ਅੱਛਾ ਅੱਛਾ, ਇਹ ਤੇ ਹੈ ਹੀ ਆ ਭਾ, ਅੱਜ ਕੱਲ੍ਹ ਇਲਾਜ ਬੜੇ ਨਾ ਮਹਿੰਗੇ ਹੋ ਗਏ ਆ, ਦਵਾਈਆਂ ਕਿਹੜੀਆਂ ਸਸਤੀਆਂ ਵਾ, ਮਹਿੰਗਾਈ ਬੜੀ ਹੋ ਗਈ ਆ।
ਹਾਂਜੀ ਹਾਂਜੀ
ਤੇ ਚਲੋ ਜੇ ਕੋਈ ਜੀ ਬਿਮਾਰ ਹੋ ਜੇ ਘਰ ਦਾ, ਫਿਰ ਕਰਨਾ ਤਾਂ ਪੈਂਦਾ ਹੀ ਆ, ਕੀ ਕਰੇ ਬੰਦਾ, ਹੈ ਕਿ ਨਹੀਂ?
ਉਹ ਫਿਰ ਕੀ ਕਰਨਾ ਜੀ, ਕਰਨਾ ਹੀ ਪੈਣਾ। ਆਵਾਜ਼ ਆਈ ਲੱਗਦਾ ਮੈਨੂੰ ਤੁਹਾਡੀ ਗੱਡੀ ਆਈ, ਟੈਂਪੂ ਟੂੰਪੂ।
ਉਹ ਆ ਗਿਆ ਫਿਰ ਗੱਡੀ ਵਾਲਾ, ਚੱਲ ਇੱਕ ਮਿੰਟ ਵੇਖੀਏ।
ਚਲੋ ਭਲਾ ਫਿਰ ਚਲੋ।
ਹੈਂ,